ਤੂੰ ਵੀ ਤੇਰੇ ਤਰਲਾ ਨਾਲ ਹੀ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ, ਕਿੱਥੇ ਜਾ ਰਹੇ ਹਾਂ?
ਪਿੰਡ ਜਾ ਰਹੇ ਅੱਜ।
ਅੱਜ ਸੰਦੀਪ ਜਾ ਰਹੀ ਆ ਜੀ ਪੇਕੇ ਤੇ ਦੇਖੋ ਕਿੰਨੀ ਖੁਸ਼ ਆ। ਕਿੰਨੇ ਟਾਈਮ ਬਾਅਦ ਜਾ ਰਹੀ ਹੈ?
7 ਮਹੀਨੇ।
7 ਮਹੀਨਿਆਂ ਬਾਅਦ ਜਾ ਰਹੀ ਆ। ਤੇ ਅਗਮ ਆ ਇੱਧਰ ਸੌਂ ਚੁੱਕਿਆ ਵਾ ਤੇ ਅਗਮ ਵੀ ਜਾ ਰਿਹਾ, ਦੂਜੀ ਵਾਰੀ ਜਾ ਰਿਹਾ ਨਾਨਕੇ। ਦੂਜੀ ਵਾਰੀ ਜਾ ਰਿਹਾ ਨਾ?
ਨਹੀਂ, ਤੀਜੀ ਚੌਥੀ ਵਾਰ ਜਾ ਰਿਹਾ।
ਤੀਜੀ ਚੌਥੀ ਵਾਰੀ ਜਾ ਰਿਹਾ ਵਾ। ਤੇ ਅੱਜ ਅਸੀਂ ਉੱਧਰ ਜਾ ਰਹੇ ਹਾਂ ਜੀ ਤੇ ਅਸੀਂ ਜਾ ਰਹੇ ਹਾਂ ਜਲੰਧਰ ਵਾਲੀ ਸਾਈਡ, ਕਪੂਰਥਲਾ ਰੋਡ। ਤੇ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਕਿ ਕਿੱਦਾਂ ਕੀ ਹੁੰਦਾ ਤੇ ਕਿੱਦਾਂ ਸੰਦੀਪ ਦੀ ਖਾਤਰਦਾਰੀ ਹੁੰਦੀ ਆ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਆਪਾਂ ਕਿਹੜੇ ਰੋਡ ਤੇ ਆ? ਸਤਲੁਜ ਦਰਿਆ ਪਾਰ ਕਰ ਚੁੱਕੇ ਆ।
ਜਲੰਧਰ ਰੋਡ ਤੇ ਆ।
ਤੇ ਹੁਣ ਆਪਾਂ ਜਲੰਧਰ ਵਾਲੀ ਸਾਈਡ ਨੂੰ ਜਾਣਾ ਵਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਅੱਗੇ ਰਸਤੇ ਦੇ ਵਿੱਚ ਦਿਖਾਵਾਂਗੇ ਕਿ ਕੀ ਕੀ ਹੁੰਦਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਹੁੰਦਾ ਵਾ। ਤੇ ਹੁਣ ਆਪਾਂ ਇੱਥੋਂ ਚੱਲੀਏ ਕਿਉਂਕਿ ਆਪਾਂ ਡਰਾਈਵ ਕਰ ਰਹੇ ਹਾਂ ਤੇ ਡਰਾਈਵ ਕਰਦੇ ਹੋਏ ਫੋਨ ਨਹੀਂ ਚਲਾਉਣਾ ਚਾਹੀਦਾ। ਹੁਣ ਆਪਾਂ ਇੱਧਰ ਨੀਚੇ ਨੂੰ ਜਾਣਾ ਨਾ।
ਨੀਚੇ ਜਾਣਾ ਆਪਾਂ ਨਕੋਦਰ ਵਾਲੀ ਸਾਈਡ ਚੱਲੇ ਆ।
ਅਸੀਂ ਨਕੋਦਰ ਵਾਲੀ ਸਾਈਡ ਤੋਂ ਜਾ ਰਹੇ ਹਾਂ ਕਿਉਂਕਿ ਉੱਧਰੋਂ ਠੀਕ ਰਹਿੰਦਾ ਵਾ, ਇੱਧਰੋਂ ਤਾਂ ਮਤਲਬ ਕਿ ਰਸ਼ ਜਿਹਾ ਬਹੁਤ ਹੁੰਦਾ ਵਾ। ਬਾਕੀ ਉਹ ਆ ਕਿ ਸਿੰਗਲ ਸਾਈਡ ਆ ਥੋੜਾ, ਤਾਂ ਵੀ ਮੈਂ ਠੀਕ ਆ ਉੱਧਰੋਂ ਰੋਡ। ਨਾਲੇ ਦੇਖਾਂਗੇ ਜੇ ਟਾਈਮ ਹੋਇਆ ਸਾਡੇ ਕੋਲ ਤਾਂ ਸ਼ਾਮ ਨੂੰ ਅਸੀਂ ਨਕੋਦਰੋਂ ਵੀ ਜਾ ਕੇ ਆਵਾਂਗੇ, ਹਨਾ। ਤਾਂ ਦੇਖਦੇ ਹਾਂ ਕੀ ਬਣਦਾ।
ਦਰਗਾਹ ਤੇ ਜਾ ਕੇ ਆਵਾਂਗੇ।
ਦਰਗਾਹ ਤੇ ਆਪਾਂ ਮੱਥਾ ਟੇਕ ਕੇ ਆਵਾਂਗੇ। ਅੱਜ ਕੀ ਵਾਰ ਆ? ਸੰਡੇ ਆ ਤੇ ਰਸ਼ ਤਾਂ ਹੁੰਦਾ ਹੀ ਆ, ਇੱਕ ਸੰਡੇ ਤੇ ਇੱਕ ਵੀਰਵਾਰ ਉੱਥੇ ਬਹੁਤ ਰਸ਼ ਹੁੰਦਾ ਵਾ।
ਕਾਫੀ ਰਸ਼ ਹੋਊਗਾ ਅੱਜ ਉੱਥੇ।
ਇੱਕ ਵਾਰੀ ਆਪਾਂ ਗਏ ਨਾ ਉਧਰ ਲਾਸਟ ਟਾਈਮ ਜਦੋਂ ਆਉਂਦਿਆਂ ਹੋਇਆ, ਤੇ ਹਾਂ ਵੀਰਵਾਰ ਸੀਗਾ ਤੇ ਕਾਫੀ ਦੇਰ ਹੋ ਗਈ ਅਸੀਂ ਗਏ ਨੀਗੇ।
ਹਾਂ, ਉਦੋਂ ਵੀਰਵਾਰ ਸੀਗਾ।
ਤੇ ਦੇਖਦੇ ਹਾਂ ਜਦੋਂ ਮਾਹੌਲ ਬਣਿਆ ਤੇ ਟਾਈਮ ਨਾਲ ਅਸੀਂ ਉੱਧਰੋਂ ਤੁਰ ਪਏ ਤਾਂ ਫਿਰ ਜਾ ਕੇ ਆਵਾਂਗੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਨਕੋਦਰ ਦੇ। ਇੱਕ ਵਾਰੀ ਦੋਸਤੋ ਰਸਤਾ ਚੈੱਕ ਕਰਿਓ, ਦੇਖੋ ਕਿੰਨਾ ਘੈਂਟ ਆ, ਹਨਾ।
ਬਹੁਤ ਵਧੀਆ ਵਿਊ ਆ ਰਿਹਾ।
ਇੱਧਰ ਮਤਲਬ ਕਿ ਨਾ ਬਹੁਤ ਘੈਂਟ ਆ, ਦਰਖਤ ਬਹੁਤ ਲੱਗੇ ਹੋਏ ਆ। ਆਹ ਦੇਖੋ ਹੁਣ ਅਸੀਂ ਇੱਧਰੋਂ ਜਾ ਰਹੇ ਹਾਂ, ਨਕੋਦਰ ਨੂੰ ਜਾ ਰਹੇ ਹਾਂ, ਨਕੋਦਰ ਵਾਲਾ ਰੋਡ ਆ। ਤੇ ਰਸਤਾ ਦੇਖਿਓ ਇੱਕ ਵਾਰੀ, ਆਹਾ ਖੱਡੇ ਵੀ ਬਹੁਤ ਆ। ਤੇ ਹੁਣ ਆ ਪਿੰਡ ਦੇ ਆ ਇੱਧਰ ਦੇਖੋ ਕਿੰਨਾ ਹਰਿਆਲੀ ਹਰਿਆਲੀ ਆ।
ਉਹ ਤਾਂ ਪਿੰਡਾਂ ਲਾਗੇ ਹੁੰਦੇ ਹੀ ਆ ਖੱਡੇ।
ਤੇ ਹੁਣ ਅਸੀਂ ਇੱਥੋਂ ਜਾ ਰਹੇ ਹਾਂ ਤੇ ਸੰਦੀਪ ਨੂੰ ਪਤਾ ਹੀ ਨਹੀਂ, ਕਹਿੰਦੀ ਇੱਧਰ ਨੂੰ ਜਾਣਾ ਤੇ ਮੈਂ ਕਿਹਾ ਉੱਧਰ ਨੂੰ ਜਾਣਾ, ਤੇ ਹੁਣ ਅਸੀਂ ਪਤਾ ਨਹੀਂ ਕਿੱਧਰ ਮੁੜ ਰਹੇ ਆ।
ਤੂੰ ਨਕੋਦਰ ਹੀ ਪਹੁੰਚਣਾ, ਨਕੋਦਰ ਹੀ ਪਹੁੰਚਣਾ।
ਹੁਣ ਮੈਨੂੰ ਲੱਗਦਾ ਇੱਧਰ ਮੁੜਨਾ ਵਾ, ਨਹੀਂ ਹੈ ਨਹੀਂ ਮੁੜਨ ਨੂੰ ਰਾਹ। ਤੇ ਹੁਣ ਅਸੀਂ ਦੇਖ ਲਈਏ ਤੇ ਕਿੱਧਰ ਨੂੰ ਜਾਣਾ ਵਾ, ਇਹਨੇ ਪੁੱਠੇ ਪਾਸੇ ਪਾਤਾ। ਰੁਕੇ ਹੋਏ ਆ, ਅਗਮ ਨੂੰ ਭੁੱਖ ਲੱਗੀ ਸੀ ਤੇ ਇਹਨੂੰ ਲੈ ਕੇ ਦੇਣ ਲੱਗੇ ਚੀਜ਼ੀ ਤੇ ਅਸੀਂ ਵੀ ਖਾਣ ਲੱਗੇ ਆ ਸਮੋਸੇ। ਕੀ ਖਾਣ ਲੱਗੇ?
ਸਮੋਸੇ ਖਾਣ ਲੱਗੇ ਸੀ, ਭੁੱਖ ਲੱਗੀ ਹੋਈ ਸੀ ਬਹੁਤ ਜ਼ਿਆਦਾ।
ਆ ਦੇਖੋ ਅਗਮ ਨੂੰ।
ਸਮੋਸੇ ਦੀ ਖੁਸ਼ਬੂ ਆਈ ਤੇ ਮੈਂ ਕਿਹਾ ਸਮੋਸੇ ਖਾਣੇ, ਉਧਰ ਲੇਜ਼ ਵਗੈਰਾ ਖਾਣ ਲੱਗੇ ਸੀਗੇ।
ਹੁਣ ਇੱਥੋਂ ਅਸੀਂ ਸਮੋਸੇ ਲੈਣ ਲੱਗੇ ਆ। ਤੇ ਆ ਦੇਖੋ ਇੱਧਰ ਸ਼ਾਪ ਆ ਤੇ ਕਾਫੀ ਵਧੀਆ ਸਮੈਲ ਜੀ ਆ ਰਹੀ ਸੀਗੀ, ਫਰੈਗਨੈਂਸ ਆ ਰਹੀ ਸੀ ਤੇ ਅਸੀਂ ਕਿਹਾ ਕਿ ਲੈ ਹੀ ਲਈਏ ਸੀਗੇ।
ਸਮੈਲ ਫ੍ਰੈਗਨੈਂਸ।
ਅਸੀਂ ਅਗਮ ਲਈ ਲੇਸ ਕੱਲੀ ਲੈਣ ਲੱਗੇ ਸੀ, ਨਾਲ ਆ ਕੇ ਅਸੀਂ ਕਿਹਾ ਕਿ ਭੁੱਖ ਤਾਂ ਚਲੋ ਲੱਗੇ, ਸਵੇਰ ਦੇ ਨਿਕਲੇ ਹੋਏ ਆ ਤੇ ਕਾਫੀ ਟਾਈਮ ਲੱਗ ਗਿਆ ਰਸਤੇ ਵਿੱਚ, ਫਾਸਟੈਗ ਵੀ ਬਣਵਾਉਣਾ ਸੀ ਤੇ ਦੋ ਤਿੰਨ ਕੰਮ ਸੀ ਤੇ ਕਾਫੀ ਟਾਈਮ ਲੱਗ ਗਿਆ ਨਾ ਆਪਾਂ ਨੂੰ, ਹਨਾ। ਅਗਮ ਖਾ ਰਹੇ ਜੀ ਚਿਪਸ, ਹੁਣ ਇਹਨੂੰ ਲੱਗ ਗਈ ਪਿਆਸ, ਆ ਲੈ ਅਗਮ ਪਾਣੀ ਪੀ। ਆਹ ਇਹਦੇ ਬੁੱਲ ਤੇ ਕੀ ਹੋ ਗਿਆ? ਸੱਟ ਕਿੱਦਾਂ ਲੱਗ ਗਈ?
ਚਿੱਥ ਲਿਆ ਹੋਣਾ ਇਹਨੇ ਗੰਦ ਨੇ।
ਕਿਤੇ ਮਰਵਾ ਤਾਂ ਨਹੀਂ ਲਿਆ? ਆਹ ਸੱਟ ਲੱਗ ਗਈ ਹੈ ਬੁੱਲ ਤੇ।
ਵੱਜਾ ਤਾਂ ਹੈ ਨਹੀਂ ਕਿਤੇ, ਠੰਡਾ
ਚਿੱਲ ਜਾਵਾ, ਕੋਈ ਨਾ, ਪਿਆ ਪਿਆ ਗਰਮ ਹੋ ਜਾਣਾ ਗੱਡੀ 'ਚ।
ਉਹਨੇ ਜੋ ਨਹੀਂ ਬਣਾਇਆ ਨਾਰਮਲ ਹੈ ਨੀ?
ਹੈ ਨਾਰਮਲ ਲੈਣਾ?
ਹਾਂ, ਨਾਰਮਲ।
ਚੱਲ ਨਾਰਮਲ ਲੈਣਾ। ਆਹ ਦੇਖੋ ਜੀ, ਇੱਕ ਵਾਰੀ ਸਮੋਸੇ ਚੈੱਕ ਕਰੋ। ਭੁੱਖ ਕਾਫੀ ਲੱਗ ਗਈ ਸੀ ਰਾਹ 'ਚ ਤੇ ਅਸੀਂ ਹੁਣ ਸਮੋਸੇ ਖਾਣ ਲੱਗੇ ਤੇ ਉੱਥੋਂ ਸਮੋਸੇ ਲੈ ਤੇ ਅਗਮ ਵੀ ਕਹਿੰਦਾ ਮੈਂ ਵੀ ਸਮੋਸੇ ਖਾਣੇ ਆ। ਕਹਿੰਦਾ ਅੰਕਲ ਚਿਪਸ ਨਹੀਂ ਖਾਣੀ, ਮੈਂ ਸਮੋਸਾ ਖਾਊਂਗਾ।
ਟੰਕ ਜਿਸ ਦਾ ਪਿਓ।
ਅੰਕਲ ਚਿਪਸ ਮੈਂ ਖਾਊਂਗਾ।
ਗਮ ਗਮ।
ਸਮੋਸੇ ਦੇਖੋ, ਸੋਹਣੇ ਆ ਸਮੋਸੇ ਤਾਂ ਬਣਾਏ ਹਨਾ।
ਟੇਸਟੀ ਵੀ ਆ।
ਸਮੋਸੇ ਘੈਂਟ ਬਣਾਏ ਆ।
ਹਾਂ, ਖੁਸ਼ਬੂ।
ਆਜੋ ਦੋਸਤੋ, ਸਮੋਸੇ ਖਾ ਲਓ।
ਫ੍ਰੈਗਨੈਂਸ ਦਾ ਕਰਕੇ ਲੈਣੇ ਤਾਂ ਲੈ ਲੈਣੀ ਸੀਗੇ, ਜੇ ਫ੍ਰੈਗਨੈਂਸ ਨਾ ਹੁੰਦੇ ਤਾਂ ਸਮੋਸੇ ਰਹਿ ਜਾਣੇ ਸੀਗੇ।
ਹਾਂ, ਕਈ ਜਗ੍ਹਾ ਤਾਂ ਨਾ ਛੋਟੀ ਛੋਟੀ ਦੁਕਾਨਾਂ ਤੋਂ ਵੀ ਨਾ ਵਧੀਆ ਸਮੋਸੇ ਮਿਲਦੇ ਆ।
ਟੇਸਟੀ ਟੇਸਟੀ। ਵੱਡੀਆਂ ਦੁਕਾਨਾਂ ਤੇ ਵੈਸੇ ਇੰਨਾ ਵਧੀਆ ਚੀਜ਼ਾਂ ਨਹੀਂ ਮਿਲਦੀਆਂ, ਛੋਟੀਆਂ ਦੁਕਾਨਾਂ ਤੇ ਜ਼ਿਆਦਾ ਘੈਂਟ ਮਿਲਦਾ।
ਚਟਨੀ ਲਓ। ਕਈ ਵਾਰ ਜਿੱਥੋਂ ਸੋਚੀਦਾ ਨਹੀਂ ਨਾ, ਉੱਥੋਂ ਵਧੀਆ ਚੀਜ਼ ਮਿਲ ਜਾਂਦੀ ਹੈ। ਆਪਾਂ ਸੋਚਦੇ ਹਾਂ ਕਿ ਹਾਂ ਵੀ ਵੱਡੇ ਵੱਡੇ ਰੈਸਟੋਰੈਂਟ ਵਗੈਰਾ ਤੋਂ ਵਧੀਆ ਚੀਜ਼ ਮਿਲੂ, ਨਹੀਂ। ਗੋਮਾ
ਆਪਣੇ ਕਿੰਨਾ 15-16 ਰੁਪਏ ਦਾ ਲੈਂਦੇ, 12 ਦਾ।
ਫੂਡ ਰਿਵਿਊ ਵੀ ਹੋ ਗਿਆ ਸਾਡਾ ਇੱਕ।
ਮੈਨੂੰ ਲੱਗਾ ਪਾਣੀ ਚਿਲਡ ਹੈ, ਨਾਰਮਲ ਪਾਣੀ ਇੰਨਾ ਠੰਡਾ ਲੱਗਦਾ ਵਾ ਜਦੋਂ ਫਰਿੱਜ ਚੋਂ ਕੱਢਿਆ ਤਾਂ।
ਦੁਕਾਨ ਤੋਂ ਮੈਂ ਪਾਣੀ ਫੜਿਆ, ਉਹਨੂੰ ਫੜਾਇਆ, ਕਹਿੰਦੀ ਇੰਨਾ ਠੰਡਾ ਫਰਿੱਜ ਦਾ। ਮੈਂ ਉਹਨੂੰ ਜਾ ਕੇ ਕਿਹਾ, ਮੈਂ ਕਿਹਾ ਨਾਰਮਲ ਪਾਣੀ ਦੋ। ਉਹ ਕਹਿੰਦਾ ਭਰਾਵਾ ਨਾਰਮਲ ਹੀ ਆ, ਅਸੀਂ ਫਰਿੱਜ ਚਲਾਉਂਦੇ ਹੀ ਨਹੀਂ। ਮੈਂ ਕਹਿੰਦਾ ਇੰਨਾ ਸੱਚੀ ਬਹੁਤ ਠੰਡਾ ਪਾਣੀ ਆ ਜਿਵੇਂ ਫਰਿੱਜ ਚੋਂ ਕੱਢਿਆ ਹੁੰਦਾ। ਹੁਣ ਸਾਡੀ ਪੇਟ ਪੂਜਾ ਹੋ ਗਈ ਆ, ਲੇਟ ਕਾਫੀ ਹੋ ਗਏ, 11:30 ਹੋ ਗਏ ਆ ਤੇ ਹੁਣ ਆਪਾਂ ਚੱਲੀਏ। ਇੱਧਰ ਦੀ ਜਾਓ ਨਾ ਤੇ ਆਹ ਫਾਟਕ ਆਉਂਦਾ ਵਾ, ਠੀਕ ਆ। ਤੇ ਇੱਥੇ ਨਾ ਆ ਸ਼ਕਰਕੰਦੀ ਮਿਲਦੀ ਆ ਬੜੀ, ਸ਼ਕਰਕੰਦੀ ਸੱਚੀ ਬਹੁਤ ਟੇਸਟੀ ਹੁੰਦੀ ਹੈ ਨਾ ਸੰਦੀਪ। ਇੱਕ ਵਾਰ ਆਪਾਂ ਟਰਾਈ ਕੀਤੀ ਸੀ ਨਾ। ਆਹ ਦੇਖੋ, ਇੱਕ ਨਾ ਸਰਦਾਰ ਜਿਹਾ ਹੁੰਦਾ ਇੱਥੇ, ਉਹ ਹੈ ਨਹੀਂ ਮੈਨੂੰ ਲੱਗਦਾ, ਤੇ ਉਹ ਨਾ ਨਿਊਜ਼ੀਲੈਂਡ ਤੋਂ ਵਾਪਸ ਆਇਆ ਹੋਇਆ ਬੰਦਾ, ਤੇ ਉਹਨੇ ਨਾ ਇੱਥੇ ਆਪਦਾ ਸ਼ਕਰਕੰਦੀ ਦਾ ਕੰਮ ਸਟਾਰਟ ਕੀਤਾ।
ਹਾਂ, ਆਉਂਦੇ ਹੋਏ ਜੇ ਨਾ ਹੋਇਆ ਤਾਂ ਦੇਖਾਂਗੇ। ਹਾਂ, ਪਤਾ।
ਤੇ ਬਾਈ ਸੱਚੀ ਯਾਰ ਕਿਤੇ ਲੰਘੋ ਨਾ ਇੱਧਰੋਂ, ਟਰਾਈ ਜ਼ਰੂਰ ਕਰਿਓ ਸ਼ਕਰਕੰਦੀ, ਬਹੁਤ ਟੇਸਟੀ ਹੁੰਦੀ ਆ। ਇੱਧਰੋਂ ਆਣ ਕੇ ਨਾ ਇੱਧਰ ਫਾਟਕ ਆ ਪਿੱਛੇ ਕੀ ਆ ਕੇਸੀ ਕੰਪਲੈਕਸ ਦੇ ਕੋਲ, ਤੇ ਜ਼ਰੂਰ ਟਰਾਈ ਕਰਿਆ ਕਰੋ।
ਬਸ।
ਤੇ ਇੱਧਰ ਦੇਖੋ ਅਗਮ ਹਜੇ ਤੱਕ ਸਮੋਸਾ ਖਾ ਰਿਹਾ। ਉਹ ਦੇਖੋ ਸੰਦੀਪ ਕਿੱਦਾਂ ਲੱਗੀ ਹੋਈ ਆ। ਲੋਕ ਥਾਰ 'ਚ ਜਾਂਦੇ ਨੇ, ਥਾਰ 'ਚ ਗੱਲਬਾਤ ਅਲੱਗ ਹੁੰਦੀ, ਵੱਡੀ ਗੱਡੀ ਹੋਵੇ ਨਾ ਨਜ਼ਾਰਾ ਜ਼ਿਆਦਾ ਹੁੰਦਾ। ਆਹ ਨਾ ਨਿੱਕੇ ਨਿੱਕੇ ਠੱਕ ਠੱਕ ਲੱਗਦੇ ਨੇ ਇਹਦੇ ਸ਼ੋਕਰ ਇਹਨਾਂ ਦੇ, ਮਜ਼ਾ ਜਿਹਾ ਨਹੀਂ ਆਉਂਦਾ ਹਨਾ। ਕੰਮ ਨਾਲ ਨਾਲ ਸਮੋਸਾ ਖਾਈ ਜਾ ਰਿਹਾ, ਨਾਲ ਨਾਲ ਡਰਾਈਵ ਕਰੀ ਜਾ ਰਿਹਾ,
ਨਾਲ ਨਾਲ ਬਲੌਗ ਬਣਾਈ ਜਾ।
ਨਾਲ ਨਾਲ ਵਲੌਗ ਬਣੀ ਜਾਂਦਾ ਵਾ। ਲਾ ਅਸੀਂ ਜਾ ਰਹੇ ਹਾਂ ਜੀ ਸੰਦੀਪ ਦੀ ਭੂਆ ਕੋਲ ਭੇਟਾਂ, ਤੇ ਉਸ ਤੋਂ ਬਾਅਦ ਜਾਵਾਂਗੇ ਅਸੀਂ ਜੀ ਘਰ ਨੂੰ।
ਫੇਰ ਤਾਂ।
ਕਿੱਥੇ ਹੈਗਾ ਟਰੈਕਟਰ? ਲਓ ਜੀ ਆ ਗਏ ਜੀ ਅਸੀਂ ਸੰਦੀਪ ਦੀ ਭੂਆ ਘਰ ਹਨਾ। ਆਹ ਦੇਖੋ ਇਹ ਸੰਦੀਪ ਦੀ ਭੂਆ ਦਾ ਪਿੰਡ ਆ। ਇੱਧਰ ਆ ਪੂਰਾ ਦੇਖੋ ਆਲੂਆਂ ਦੀ ਖੇਤੀ ਹੋ ਰਹੀ ਹੈ ਇੱਧਰ। ਮਾ ਕੀ ਹੁੰਦਾ ਖੁੱਲਾ ਇੱਥੇ ਨਜ਼ਾਰੇ ਲੱਭ ਗਏ ਸਾਰੇ ਕਿਤੇ ਖੇਤ ਹੀ ਖੇਤ ਆ ਇੱਧਰ ਪੂਰੇ। ਇੱਧਰ ਵੀ ਖੇਤ ਆ, ਪੂਰਾ ਖੇਤ ਆ, ਉੱਧਰ ਪਿੰਡ ਆ ਤੇ ਇੱਧਰ ਬਾਰ-ਬਾਰ ਘਰ ਬਣਿਆ ਹੋਇਆ ਹਨਾ। ਉਹ ਸਾਹਮਣੇ ਰੋਡ ਜਾਂਦਾ ਪਿਆ ਨਾ,
ਨਹੀਂ, ਰੋਡ ਤਾਂ ਬਹੁਤ
ਮੇਨ ਕਪੂਰਥਲਾ ਰੋਡ ਆ ਨਾ।
ਉੱਧਰ ਸਾਈਡ ਤੇ ਆ।
ਕਿੱਥੇ
ਦਿਖਦੀ ਦਿਖਦੀ ਇੱਥੋਂ ਤੁਹਾਨੂੰ?
ਹਾਂ, ਦਿਖਦੀ ਹੁੰਦੀ ਹੈ, ਪਰ ਹੁਣ ਤਾਂ ਨਹੀਂ ਦਿਖਣੀ।
ਕਿੱਥੇ ਆ?
ਆ ਦਰਖਤਾਂ ਕਰਕੇ ਨਹੀਂ ਦਿਖਣੀ।
ਔਰ ਰੈੱਡ ਬਿਲਡਿੰਗਸ ਦਿਖਦੀ, ਉਧਰੋਂ ਨਹੀਂ ਦਿਖਦੀ ਹੁੰਦੀ।
ਇਹ ਦਰਖਤਾਂ ਕਰਕੇ ਨਹੀਂ।
ਕਿਸ ਸਾਈਡ, ਇੱਧਰ ਆ ਕਿ ਇੱਧਰ ਆ?
ਇੱਧਰ ਹੀ ਆ।
ਇੱਧਰਲੀ ਸਾਈਡ ਹੁੰਦੀ।
ਰੈਡ ਅਪਾਰਟਮੈਂਟ ਦੇਖਿਆ ਮੈਂ।
ਵਿਮਲ ਜੀ ਸਕੂਲ ਤਾਂ ਬਿਲਕੁਲ ਦੇਖਦੀ ਆ। ਦੇਖਣੀ ਵੀ ਆ, ਦਰਖਤਾਂ ਕਰਕੇ ਆ ਹੈ ਤੇ ਇੱਥੇ ਹੀ ਆਹੀ ਰੋਡ ਤੇ।
ਇੱਧਰ? ਅੱਛਾ, ਨੇੜੇ ਹੀ ਆ।
ਹਾਂ, ਰੈੱਡ ਕਲਰ ਦੀ ਬਿਲਡਿੰਗ, ਹਾਂ, ਇੱਥੇ ਬਿਲਕੁਲ ਲਾਗੇ ਆ।
ਹੈਂ? ਅਸੀਂ ਇੱਕ ਵਾਰੀ ਗਏ ਆ, ਉਹ ਵੀ ਸਕੂਲ ਟਾਈਮ ਤੇ, ਹੁਣ ਯਾਦ ਹੀ ਨਹੀਂ ਕਿੱਧਰ ਨੂੰ ਆ।
ਮੈਂ ਤਾਂ ਬਥੇਰੀ ਵਾਰੀ ਜਾਈ, ਇੱਥੇ ਜਾਈਦਾ ਸੀਗਾ। ਬਹੁਤ ਵੱਡਾ ਮੇਲਾ ਲੱਗਦਾ ਤੜਾਗੀਆਂ ਦਾ, ਕਈਆਂ ਨੂੰ ਪਤਾ ਹੋਣਾ ਤੜਾਗੀਆਂ ਦਾ ਮੇਲੇ ਦਾ।
ਓਕੇ।
ਠੀਕ ਹੈ, ਸਾਇੰਸ ਸਿਟੀ ਲਾਗੇ ਜਿਹੜਾ ਲੱਗਦਾ।
ਅੱਛਾ, ਸਿੱਧਾ ਸਿੱਧਾ ਤੁਰੇ ਜਾਈਏ, ਪਹੁੰਚ ਜਾਣਾ ਸਾਇੰਸ ਸਿਟੀ, ਹਨਾ? ਤਾਂ ਆ ਸਿੱਧਾ ਜਾ ਕੇ ਲੱਗਦਾ ਥੋੜਾ, ਪਰ ਹੋ ਗਿਆ ਦੂਰ ਆ, ਪਤਾ ਮੈਨੂੰ ਬਹੁਤ ਦੂਰ ਹੋਣਾ ਵਾ।
ਇਹ ਲੱਗਦਾ ਹੀ ਥੋੜਾ ਆ, ਲੱਗਦਾ ਥੋੜਾ ਆ। ਹਾਂ। ਕਾਇਆ ਕਾਇਆ ਕਾ।
ਇਹ ਅਗਮ ਦਾ ਮਾਮਾ, ਪਰ ਕਹਿੰਦਾ ਵੀਰਾ ਵੀਰਾ।
ਵੀਰੇ ਬਾਬਾ
ਓ ਬਾਬਾ
ਹੈ ਬਾਬਾ।
ਭੱਜਾ ਫਿਰਦਾ ਉਧਰੋਂ ਇੱਧਰ, ਉਧਰੋਂ ਇੱਧਰ।
ਆਹ ਕੋਲ ਹੁੰਦੇ।
ਕਿਹੜੇ?
ਆਹ ਉਹ ਵਾਲੇ ਵੀ ਉਹ ਉੱਥੇ ਅੰਬ ਬੜੇ ਲੱਗਦੇ ਹੁੰਦੇ ਹਨਾ ਕਰਮਵੀਰ?
ਇਹ ਸਾਰੇ ਹੀ ਆ। ਅੱਛਾ, ਹੁਣ ਤਾਂ ਮੈਨੂੰ ਆਲੂ ਪੁੱਟਦੇ ਪਏ ਨਾ ਕਿ ਉਹ ਗਏ ਹੋਇਆ?
ਹੂੰ। ਹੂੰ। ਇਹ ਮੈਨੂੰ ਲੱਗਦਾ ਕਿਸੇ ਹੋਰ ਦੇ ਆ ਨਾ।
ਹਾਂ, ਨਹੀਂ, ਇਹ ਕਿਸੇ ਹੋਰ ਦੇ ਆ।
ਹਾਂ।
ਉਹ ਉਧਰ ਆਲੂ ਪੁੱਟ ਰਹੇ ਨਾ, ਉਹ ਸਾਹਮਣੇ।
ਆਹ ਉਹ ਵਾਲੇ ਆ। ਉਹ ਉੱਥੇ ਅੰਬ ਬੜੇ ਲੱਗਦੇ ਹੁੰਦੇ।
ਅੱਛਾ, ਵੀਰਾ ਵੀਰਾ ਬਾਬਾ।
ਵੀਰੇ ਬਾਬਾ।
ਅਗਮ ਨੂੰ ਸਾਥੀ ਮਿਲ ਗਿਆ ਇੱਥੇ। ਹੁਣ ਇਹ ਤੋਂ ਬਾਅਦ ਜਾਣਾ ਸੰਦੀਪ ਕੇ ਦਾਦੀ ਨੂੰ ਮਿਲਣ ਤੇ ਉਧਰ ਚੱਲਾਂਗੇ ਆਪਾਂ।
ਚੋ ਫੇ ਹੋਰ ਵੀ ਵੀਰੇ ਮੰਮੀ ਦੀਦੀ ਆ। ਵੀਰੇ ਖੜ ਜਾ, ਨਾਲ ਜਾਣਾ।
ਚਲੋ ਚਲੋ।
ਵੀਰੇ ਖੜ ਜਾ, ਨਾਲ ਜਾਣਾ। ਲੈ ਮਮਾ ਕੋਲ ਵੇ ਪੁੱਤ। ਮਮਾ। ਹਾਂ। ਮਮਾ। ਹਾਂਜੀ ਮਮਾ। ਤੁਸੀਂ ਵੀ ਕੋਈ ਫੋਟੋ ਕਰਾ ਲਈ। ਦੀਦੀ ਆਓ, ਫੋਟੋ ਕਰਾਓ। ਦੀਦੀ ਆ ਜਾਂਦੇ ਪੁੱਤ।
ਨੱਚ ਨੱਚ।
ਚੈੱਕ ਦਾ ਮੈਂ ਤਾਂ ਸਫਾਈ ਦਾ ਵਿਆਹ।
<laughs>
ਚਾਚੇ ਦੇ ਵਿਆਹ ਚ ਨੱਚਣਾ।
ਚਾਚੇ ਦਾ ਚ ਨੱਚਣਾ।
ਕਿੱਦਾਂ ਨੱਚਣਾ ਦੱਸ?
ਤੂੰ ਕਰ।
ਨਾ ਨਾ, ਬੂਆ ਮੈਨੂੰ ਨਹੀਂ ਆਉਂਦਾ। ਮੈਨੂੰ ਵੈਰ ਵਾਰ ਮੈਂ ਤਾਂ ਵੈਰ ਨਹੀਂ ਵੱਜਣ ਜਦਾਈ ਮਾਰ।
ਉਹ ਕਿੰਨਾ ਸੋਹਣਾ ਨੱਚ ਰਹੀ ਹੈ।
ਤੂੰ ਵੀ ਤੇਰਾ ਤੇ ਸਰਨਾ ਨਾਲ ਹੀ।
ਮੈਂ ਤੇਰੇ ਚਾਚੇ ਦੇ ਵਿਆਹ ਤੇ ਨੱਚੂਗੀ।
ਤੈਨੂੰ ਇਹਨੂੰ ਤੂੰ ਗੱਲਾਂ ਜਾਣਾ।
ਨੋ ਬੱਟੇ ਇਦਾਂ ਨਹੀਂ ਕਰੀਦਾ, ਧੱਕੇ ਨਹੀਂ ਦੇਈਦੇ।
ਧੱਕੇ ਨਹੀਂ ਦੇ।
ਤੂੰ ਵੀ ਨੱਚ ਲਾ ਦੀਦੀ। ਓਏ ਦੀਦੀ ਆਈ, ਓਏ ਤੇਰਾ ਤੂੰ ਨੱਚ। ਤੁਸੀਂ ਵੀ ਨੱਚ ਲਓ।
ਬਾਬਾ ਤੇਰੀ ਇੰਨੀ ਵੱਡੀ ਕੁੰਡੀ ਆ।
ਕੁੰਡੀ ਚੁੱਕਦੇ ਉਹਨੂੰ ਅੰਦਰ ਤਾੜ ਦੇਣਾ। ਚਾਬੀ ਫੜ ਲੈ ਗੱਡੀ ਦੀ।
ਜੀ ਦੋਸਤੋ, ਹੁਣ ਅਸੀਂ ਚੱਲੇ ਜੀ ਘਰਾਂ ਨੂੰ। ਅਗਮ ਕਵੇ ਮੈਂ ਨਹੀਂ ਜਾਣਾ ਉੱਥੇ, ਹੈਗਾ ਤੇ ਇਹਦਾ ਮਾਮਾ ਸੀਗਾ, ਪਰ ਉਹਨੂੰ ਕਹੀ ਜਾਵੇ ਵੀਰਾ ਵੀਰਾ ਵੀਰਾ, ਹਨਾ? ਵੀਰਾ ਕਹਿੰਦਾ ਸੀ ਨਾ, ਸਾਰਿਆਂ ਨੂੰ ਵੀਰਾ ਕਹਿੰਦਾ ਸੀਗਾ ਤੇ ਮਾਸੀ ਨੂੰ ਕਹਿੰਦਾ ਦੀਦੀ, ਤੇ ਕਹਿੰਦਾ ਇਹਦਾ ਦਿਲ ਲੱਗ ਗਿਆ ਸੀ ਉੱਥੇ, ਕਹਿੰਦਾ ਮੈਂ ਨਹੀਂ ਜਾਣਾ।
ਸਾਰਿਆਂ ਨੂੰ ਵੀਰਾਂ ਦੇ ਕਹਿੰਦਾ ਸੀ।
ਤੇ ਮਸਾਂ ਲੈ ਕੇ ਆਂਦਾ ਅਗਮ ਨੂੰ ਉੱਥੋਂ। ਕਿੱਧਰੋਂ ਜਾ ਰਹੇ ਆ? ਉਧਰੋਂ ਰਾਹ ਬੰਦ ਕੀਤਾ ਹੋਇਆ ਤੇ ਆਹ ਦੇਖੋ ਖੇਤਾਂ ਦੇ ਵਿੱਚੋਂ ਵਿੱਚੋਂ ਦੀ ਪਤਾ ਨਹੀਂ ਕਿਹੜਾ ਰਸਤਾ ਵਾ, ਹਨਾ?
ਪੁਲਿਸ ਵਾਲਿਆਂ ਨੇ ਮਾਰਤਾ ਹੀ ਉਹ।
ਆਹੋ, ਸਾਨੂੰ ਪਤਾ ਨਹੀਂ ਕਿਹੜੇ ਰਸਤੇ ਵਾੜਤਾ ਵਾ। ਉਧਰ ਨਕੋਦਰ ਵਾਲੇ ਰਾਹ ਤੇ ਨਹੀਂ, ਫਿਲੌਰ ਵਾਲਾ ਰਾਹ ਸੀ ਨਾ, ਫਿਲੌਰ ਵਾਲਾ ਰਾਹ ਸੀਗਾ, ਉਧਰ ਬੰਦ ਕੀਤਾ ਅੱਗੋਂ।
ਨਕੋਦਰ ਤੋਂ ਫਰੋੜ।
ਤੇ ਹੁਣ ਅਸੀਂ ਆਹ ਇੱਧਰ ਨੂੰ ਚੱਲੇ ਆ ਤੇ ਆ ਪਿੱਛੇ ਗੱਡੀਆਂ ਦੇ ਜਾਈ ਜਾ ਰਹੇ ਆ। ਹੁਣ ਦੇਖਦੇ ਕਿੱਥੇ ਕੋ ਨਿਕਲਦਾ ਰਾਹ। ਇੱਧਰੋਂ ਮੈਨੂੰ ਲੱਗਦਾ ਹੁਣ ਖੱਬੇ ਜਾਣਗੇ, ਸੱਜੇ ਸੱਚ ਖੱਬੇ ਕਹਿੰਦੇ ਆ। ਇੱਕ ਵਾਰੀ ਗੂਗਲ ਮੈਪ ਤੇ ਚੈੱਕ ਕਰ ਲੈਂਦੇ ਆ ਆਪਾਂ ਕਿੱਧਰ ਨੂੰ ਜਾਣਾ, ਗੂਗਲ ਮੈਪ ਸਹਾਰਾ ਬਣੂਗਾ।
ਮੈਨੂੰ ਲੱਗਦਾ ਪਿੱਛੇ ਨੂੰ ਉੱਧਰ ਮੁੜਨਾ ਹੈ, ਕਿਉਂਕਿ ਉਹ ਤਾਂ ਆਪਾਂ ਪਿੱਛੇ ਨੂੰ ਫੇਰ ਜਾਈ ਆ ਰਹੇ ਹਾਂ ਉਹੀ ਜਗ੍ਹਾ।
ਇੱਧਰ ਨਾ ਆ ਰਵਿਦਾਸ ਜੀ ਦਾ ਕਰਕੇ ਨਾ ਮੇਲਾ ਸ਼ਾਇਦ ਇਹਨਾਂ ਨੇ ਲਾਇਆ ਹੋਇਆ ਵਾ, ਆ ਦੇਖ ਸਕਦੇ ਹੋ, ਤਾਂ ਕਰਕੇ ਨਾ ਰੋਡ ਉੱਧਰ ਬੰਦ ਕੀਤਾ। ਬਾਈ ਡਰਾਈਵ ਸਲੋ ਕਰਿਆ ਕਰੋ ਯਾਰ। ਆ ਦੇਖੋ ਐਕਸੀਡੈਂਟ ਹੋਇਆ ਹੋਇਆ ਵਾ ਇੱਥੇ।
ਓਏ ਮੇਰੀ ਨੋਹ।
ਆ ਗਿਆ ਜੀ ਅਗਮ ਘਰੇ ਤੇ ਹੁਣ ਮਿਲਣ ਲੱਗਾ ਜੀ ਦਾਦੀ ਨੂੰ।
ਦਾਦੀ ਨੂੰ ਮਿਲ ਲਿਆ ਪੱਪੀ ਪਾ ਕੇ, ਭੂਆ ਨੂੰ ਮਿਲਿਆ ਨਹੀਂ, ਭੂਆ ਨੂੰ ਤੇ ਮਿਲਿਆ ਹੀ ਨਹੀਂ। ਮਿੱਠੀ ਕਰ ਲਈਏ ਇੱਕ ਆਪਾਂ, ਸੋਹਣੀ ਜਿਹਾ ਕਰ ਲਈਏ ਇੱਕ, ਸੋਹਣੀ ਜਿਹਾ ਕਰ ਲਈਏ। ਆ ਠੰਡ ਪੈ ਗਈ ਅੱਛਾ
ਦਾਦੀ ਉੱਧਰ ਗਈ ਹੈ।
ਆ ਰੌਣਕ ਹੈ ਨਹੀਂ ਸੀ ਗੱਡੀ ਲੱਦੇ।
ਹੁਣ ਅਸੀਂ ਇੱਧਰ ਘਰੇ ਆਏ ਆ ਜੀ ਤੇ ਇੱਧਰ ਬਣ ਰਹੇ ਆ ਜੀ ਮੋਮੋਸ। ਮੰਮੀ ਨੇ ਆਉਂਦਿਆਂ ਨੂੰ ਬਣਾਏ ਹੋਏ ਮੋਮੋਸ, ਹਨਾ? ਆਹ ਦੇਖੋ।
ਹਾਂ, ਰਾਤੀ ਤੂੰ ਕਹਿ ਰਿਹਾ ਸੀ ਨਾ ਮੋਮੋਸ ਖਾਣ ਨੂੰ ਜੀ ਕਰਦਾ, ਮੇਰਾ ਵੀ ਬੜਾ ਜੀ ਕਰਦਾ ਮੋਮੋਸ ਖਾਣ ਨੂੰ ਫਰਾਈ।
ਹਾਂ,
ਫਿਰ ਮੈਂ ਅੱਜ ਬਣਾਤੇ ਆਉਂਦਿਆਂ ਨੂੰ, ਮੈਂ ਕਿਹਾ ਆ ਕੇ ਲਾ ਖਾ ਲੂਗਾ।
ਆਹ ਦੇਖੋ, ਅਸੀਂ ਤਾਂ ਪਹਿਲਾਂ ਉੱਥੇ ਰੱਜ ਕੇ ਫੇਰ ਤੇਲ ਤਲਿਆ ਹੋਇਆ ਖਾ ਲੈਣਾ। ਤੇ ਹੁਣ ਫਿਰ ਆਪਾਂ ਰੋਟੀ ਨਹੀਂ ਖਾਣੀ, ਆਪਾਂ ਸਿਰਫ ਮੋਮੋਸ ਖਾਣੇ ਹੁਣ ਬਸ।
ਮੈਨੂੰ ਕੀ ਪਤਾ ਸੀ ਰਾਤ ਤੂੰ ਕਹਿ ਰਿਹਾ ਤੇ ਮੇਰਾ ਵੀ ਮਨ ਕਰਦਾ ਸੀ, ਮੈਂ ਬਣਾ ਲਿਆ।
ਆਉਂਦਿਆਂ ਨੂੰ ਮੰਮੀ ਹੁਣ ਆਹ ਪਰੌਂਠੇ ਵੀ ਬਣਾ ਲਏ ਤੇ ਹੁਣ ਆਹ ਵੀ ਬਣਾ ਲਿਆ ਵਾ। ਇੰਨਾ ਕੁਝ ਕਿੱਦਾਂ ਖਾਵਾਂਗੇ?
ਫਰਾਈਡ ਔਨ ਕੀਤੇ ਤੇਰਾ ਕਰਕੇ, ਮੈਂ ਕਿਹਾ ਜਦੋਂ ਆਊਗਾ ਤਾਂ ਗਰਮ ਗਰਮ ਫਰਾਈਡ ਕਰਕੇ ਖਾਵਾਂਗੇ ਸਾਰੇ ਜਣੇ ਬਹਿ ਕੇ।
ਓਕੇ ਓਕੇ। ਤੇ ਹੁਣ ਅਸੀਂ ਉਹ ਮੋਮੋਸ ਖਾਂਦੇ ਆ ਇੱਥੇ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਮੋਮੋਸ ਕਿੱਦਾਂ ਦਾ ਟੇਸਟ ਆ। ਤੇ ਹੁਣ ਆਪਾਂ ਟੇਸਟ ਕਰਾਂਗੇ ਕਿੱਦਾਂ ਦੇ ਆ। ਆਹ ਦੇਖੋ ਜੀ ਮੋਮੋਸ, ਹੁਣ ਆਪਾਂ ਮੋਮੋਸ ਟਰਾਈ ਕਰਦੇ ਆ ਕਿੱਦਾਂ ਦੇ ਬਣੇ ਆ। ਟੇਸਟੀ ਬਣੇ ਆ, ਬਾਹਰ ਨਾਲੋਂ ਵਧੀਆ ਬਣਿਆ। ਵਧੀਆ ਬਣਿਆ ਮਾਤਾ, ਮੈਂ ਕਿਹਾ ਟੇਸਟੀ ਬਣੇ, ਚਟਨੀ ਵੀ ਵਧੀਆ ਬਣੀ ਆ, ਸਪਾਈਸੀ ਆ।
ਕੁਛ ਹੋਰ ਲੈਣਾ ਆ? ਪੁੱਤ ਨੀਚੇ ਕਰ ਲਈ ਆ। ਹੋਰ ਕਿੰਨੀ ਖਾਣੀ ਰੋਟੀ?
ਘੈਂਟ ਬਣਿਆ। ਤੇ ਜੀ ਅਗਮ ਨੇ ਕੀ ਹਾਲ ਕੀਤਾ ਹੋਇਆ ਦੇਖੋ, ਸਾਰੇ ਬਿਸਕੁਟ ਅੱਜ ਹੀ ਖਾ ਗਿਆ ਸਾਰੇ। ਇਹਦੀ ਨਾਨੀ ਲੈ ਕੇ ਆਈ ਬਾਹਰੋਂ ਤੇ ਆ ਦੇਖੋ ਸਾਰੇ ਖਾ ਗਿਆ ਹਨਾ। ਮੂੰਹ ਦੇਖੋ ਇਹਨੇ ਕਿੰਨਾ ਲਪੇਟ ਲਿਆ। ਟੇਸਟੀ ਆ ਜਮੀ। ਆ ਦੇਖੋ ਆ ਰਿਹਾ ਤੁਹਾਡੇ ਬਿਸਕੁਟ, ਖਾਓ ਆ। ਆਜੋ ਆਜੋ ਆਜੋ, ਖਾ ਲਓ ਖਾ ਲਓ।
ਖਾ ਲੋ, ਕਿਹੜਾ ਖਾਣਾ? ਆਹ ਖਾਣਾ ਕਿ ਆ ਕੇ ਇਹ ਵਾਲਾ ਖਾਣਾ ਖਾਓ। ਉਹ ਤੇ ਮਤਲਬ ਕੁੱਕੀ ਜੀ ਆਹ ਖਾਣਾ ਨਾ ਉੱਪਰ ਵਾਲਾ, ਇਹ ਚੀਜ਼ ਖਾਂਦਾ ਪਿਆ ਹਨਾ, ਆਹ ਖਾਣਾ ਆ, ਉਹ ਕੱਢ ਕੱਢ ਕੇ ਖਾਈ ਜਾਂਦਾ, ਬਾਕੀ ਸੱਟੀ ਜਾਂਦਾ ਵਾ। ਇਹ ਪੂਰਾ ਜ਼ੋਰ ਲੱਗ ਗਿਆ ਹੈ।
ਜੀ ਮਮਾ।
ਠੀਕ ਆ, ਨਿਕਲਦਾ ਨਹੀਂ ਪਿਆ ਵਿੱਚ ਹੈ। ਇਹ ਉਹ ਕੱਢ ਕੇ ਖਾਂਦਾ ਪਿਆ ਕਾਜੂ ਜੇ। ਹਾਂਜੀ ਦੋਸਤੋ, ਹੁਣ ਆਪਾਂ ਕਰਦੇ ਜੀ ਵਲੌਗ the and. ਹੁਣ ਅਸੀਂ ਲੱਗੇ ਜੀ ਸੌਣ, ਬਹੁਤ ਥੱਕ ਗਏ। ਤੇ ਇੱਧਰ ਅਗਮ ਤੇ ਸੰਦੀਪ ਵੀ ਬੈਠੇ ਹੋਏ। ਤੇ ਹੁਣ ਆਪਾਂ ਵਲੌਗ ਦਾ ਕਰੀਏ ਐਂਡ। ਤਾਂ ਠੀਕ ਹੈ ਜੀ, ਇਹ ਸੀ ਸਾਡਾ ਅੱਜ ਦਾ ਵਲੌਗ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਠੀਕ ਹੈ ਜੀ, ਬਾਏ ਬਾਏ।